ਤਨੂੰ ਕੰਮ ਰਹੇ ਨਾ ਓਲੇ ਵੇ, ਧੰਨ ਦੇਵੇ ਪਦਾਰਥਾਂ ਨੂੰ ਕੰਮ ਰਹੇ ਨਾ ਓਲੇ ਵੇ। ਓ ਛੱਡੋ ਬੁੱਤ ਪੂਜਣੇ ਜੋ ਨਾਲੇ ਮੜੀ ਮਸਾਣੀ ਐ, ਪੜ ਅੰਮ੍ਰਿਤ ਬਾਣੀ ਨੂੰ ਆਈ ਧੁਰ ਕੀ ਬਾਣੀ ਐ। ਜਪ ਨਾਮ ਵਾਹਿਗੁਰੂ ਦਾ ਕਹਿੰਦੀ ਗੁਰਬਾਣੀ ਐ। ਓ।
ਵਧੀਆ। ਚਲੋ ਬਈ।
ਪਾਈਏ।
ਤੋ ਕਹਿ ਪਾ ਦਿਓ। ਕਿਤੇ ਜਿਆਦੇ ਉਲਝਣ ਜਿਆਦੇ ਉਲਝਣ ਪਰ ਜਾਵਾ ਸੀ ਇਹ।
ਦੱਸेंगे ਦੱਸेंगे
ਇੱਧਰ ਆ ਬੁੜੀਆਂ ਖੜੀਆਂ, ਇੱਧਰ ਵੀ ਪਹੁੰਚਾ ਦਿਓ ਲੰਗਰ।
ਹੈ। ਹਾਂ ਹਾਂ, ਉਹਨਾਂ ਨੂੰ ਉਹ ਆ ਉਧਰ ਹੈ, ਇੱਧਰ ਟੱਪ ਕੇ, ਹਾਂ ਇੱਧਰ ਟੱਪ ਗਏ ਨਾ।
ਹੋਰ ਇਹਨਾਂ ਨੂੰ ਵੀ ਕਹਿੰਦੇ ਬੁੜੀਆਂ ਨੂੰ ਉੱਪਰ ਕੀ ਟੱਪ ਜਾਏਗੀਆਂ।
ਉਹ ਇੱਧਰ ਵਰਤਾਓ ਲੰਗਰ ਜੱਗੀ ਆ
ਇਹਨਾਂ ਨੂੰ ਕਹਿ ਦੇ ਉਰਲੇ ਪਾਸੇ ਲੰਗਰ ਛਕ ਲੈਣਗੀਆਂ। ਲੰਗਰ ਵਾਸਤੇ ਕਹਦੇ ਮਾਤਾ ਉਧਰ।
ਹੋਰ ਬਕਾਉਣ ਵਾਲੇ ਹੋਰ ਲੱਗ ਜਾਓ।
ਹਾਂ ਬਾਬਾ ਜੀ।
ਇੱਕ ਜਣੇ ਨੂੰ ਬੁਲਾ ਲਿਆ, ਫੜ ਲਏਗਾ ਸਾਰਿਆਂ ਨੂੰ, ਫੇਰ ਬੈਠਾਂਗੇ।
ਅੱਛਾ ਉਹ
ਕਿਰਪਾ ਨਾ ਕਰੂਗਾ। ਹਾਂ।
ਬਾਬਾ ਕਿਹੜਾ ਹੈ? ਹਾਂ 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 ਉਹੀ ਕਹਿੰਦੇ।
ਵਾਹਿਗੁਰੂ।
ਤੁਹਾਨੂੰ ਬੁਲਾਉਂਦੇ ਨੇ।
ਸਰਬੱਤ ਸੰਗਤਾਂ ਨੂੰ ਬੇਨਤੀ ਹੈ ਭਾਈ, ਆਪਣੇ ਕਵੀਸ਼ਰੀ ਜਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜੀਵਨ ਬਾਰੇ ਤੇ ਗੁਰਸਿੱਖ ਇਤਿਹਾਸ ਬਾਰੇ ਸਿੱਖ ਸੰਗਤਾਂ ਨੂੰ ਕਵੀਸ਼ਰੀ ਸੁਣਾ ਕੇ ਨਿਹਾਲ ਕਰਨਗੇ। ਸਰਬੱਤ ਸੰਗਤਾਂ ਨੇ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਕਵੀਸ਼ਰੀ ਜਥੇ ਵੱਲੋਂ ਇਤਿਹਾਸ ਨੂੰ ਸਰਵਣ ਕਰਨਾ ਹੈ। ਸਰਬੱਤ ਸੰਗਤਾਂ ਨੇ ਬੈਠ ਕੇ ਲੰਗਰ ਛਕਣਾ ਹੈ, ਕਿਸੇ ਪ੍ਰਕਾਰ ਦਾ ਸ਼ੋਰ ਸ਼ਰਾਬਾ ਨਹੀਂ ਕਰਨਾ, ਕਿਉਂਕਿ ਗੁਰੂ ਦੇ ਸਤਿਕਾਰ ਵਾਸਤੇ ਆਪਾਂ ਇਕੱਤਰ ਹੋਏ ਹਾਂ। ਸਰਬੱਤ ਸੰਗਤਾਂ ਨੇ ਗੁਰੂ ਦੇ ਸਤਿਕਾਰ ਨੂੰ ਕਾਇਮ ਰੱਖਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸ ਦੇਖ ਲਾਂਗੇ ਹੈਗੀ ਤੇ ਲੈ ਲੈ ਚੱਲ। ਵਾਹਿਗੁਰੂ ਵਾਹਿਗੁਰੂ। ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਕੋਟਨ ਕੋਟ ਧੰਨਵਾਦ ਭਾਈ ਸਾਰੇ ਗੁਰਮੁਖ ਪਿਆਰਿਆਂ ਦਾ, ਸਾਰੀ ਨਗਰੀ ਦਾ, ਜਿਨ੍ਹਾਂ ਵੱਲੋਂ ਬੜੇ ਪ੍ਰੇਮ ਭਾਵਨਾ ਦੇ ਨਾਲ ਦਸ਼ਮੇਸ਼ ਪਿਤਾ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਦੇ ਅਵਤਾਰ ਆਗਮਨ ਦੀ ਖੁਸ਼ੀ ਦੇ ਵਿੱਚ,
ਮਲਕਾਰ ਤੈਨੂੰ ਬੁਲਾ ਰਹੇ। ਦੇਖੀ ਰੇ, ਉਹ ਫੜ ਲਿਓ ਸਿਰ ਸਾਹਿਬ।
ਕਿਉਂਕਿ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਇੱਕ ਜਗ੍ਹਾ ਨਹੀਂ ਭਾਈ, ਆਪਣੇ ਹਰ ਨਗਰ ਦੇ ਵਿੱਚ ਅਸੀਂ ਸਾਰੀ ਜ਼ਿੰਦਗੀ ਨਹੀਂ ਭਾਈ ਦੇ ਸਕਦੇ। ਬਈ ਥੋੜਾ ਜਿਹਾ ਵੇਟ ਕੇ ਵੀਰ ਬਣ ਕੇ ਉਧਰ ਵੀ ਹਾਂ, ਤੇ ਜਿਹੜੇ ਖਜ਼ਾਨਿਆਂ ਤੋਂ ਖਰਚ ਕੀਤਾ, ਦਿਨ ਦੁੱਗਣੀ ਰਾਤ ਚੌਗੁਣੀ ਹਰ ਮੈਦਾਨ ਫਤਿਹ ਬਖਸ਼ੇ। ਆਓ।
ਜਿਹੜਾ ਕਰੂਗਾ ਤੇਰੀਆਂ ਰੀਸਾਂ, ਬਾਜਾਂ ਵਾਲੇ ਜੋਗੀ ਪ੍ਰੀਤਮਾ, ਜਿਹੜਾ ਕਰੂਗਾ ਤੇਰੀਆਂ ਰੀਸਾਂ, ਬਾਜਾਂ ਵਾਲੇ ਜੋਗੀ ਪ੍ਰੀਤਮਾ, ਸਦਾ ਕਰੂਗਾ ਤੇਰੀਆਂ ਰੀਸਾਂ। ਸਦਾ ਕਰੂਗਾ ਤੇਰੀਆਂ ਰੀਸਾਂ, ਬਾਜਾਂ ਵਾਲੇ ਜੋਗੀ।
ਇੱਕ ਮਿੰਟ ਵੈਸੇ ਆ ਸ਼ਾਟ ਮਾਰਦਾ
ਜੀ ਤੇਰੇ ਦਰਬਾਰ ਦੀ ਸੋਭਾ ਹਰ ਦਮ ਮੈਂ ਗਾਈ ਦਰਬਾਰ ਦੀ ਸੋਭਾ ਹਰ ਦਮ ਮੈਂ ਗਾਈ ਜਾਵਾਂ।
ਜੀ ਤੁਹਾਡਾ ਕਿਹੜਾ ਪਿੰਡ ਹੈ ਜੀ?
ਬਲਕਾਰ ਸਿੰਘ। ਭੁੰਦੜ ਭੈਣੀ।
ਅੱਜ ਭੂੰਦੜ ਭੈਣੀ ਵਿੱਖੇ ਨਗਰ ਕੀਰਤਨ ਸਜਾਇਆ ਗਿਆ, ਕੀ ਆਖੋਗੇ?
ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਵਨ ਹਜ਼ੂਰੀ ਅੰਦਰ ਪੰਜ ਪਿਆਰਿਆਂ ਦੀ ਅਗਵਾਈ ਹੇਠ ਇਹ ਨਗਰ ਕੀਰਤਨ ਕੀਤਾ ਗਿਆ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਪਾਰ ਬਖਸ਼ਿਸ਼ ਕਿਰਪਾ ਕੀਤੀ ਹੈ। ਮਹਾਰਾਜ ਨਗਰ ਨੂੰ ਚੜ੍ਹਦੀ ਕਲਾ ਬਖਸ਼ੇ।
ਨਗਰ ਨਿਵਾਸੀਆਂ ਨੂੰ ਕੀ ਬੇਨਤੀ ਕਰਨਾ ਚਾਹੋਗੇ?
ਨਗਰ ਨਿਵਾਸੀਆਂ ਨੂੰ ਇਹ ਬੇਨਤੀ ਹੈ ਕਿ ਸਾਰੀ ਸੰਗਤ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਛਤਰ ਛਾਇਆ ਹੇਠ ਇਕੱਠੇ ਹੋਣ ਤੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਕਰਨ ਕਿ ਸਿੱਖੀ ਦਾਨ ਤੇ ਨਾਮ ਦਾਨ ਦੀ ਦਾਤ ਬਖਸ਼ੀ।